ਜੈਕਾਰਾ ਸ਼ੇਰਾਂ ਵਾਲੀ ਦਾ। ਤੂੰ ਚਾਹੇ ਗੂੰਗਿਆਂ ਨੂੰ ਬੋਲਣ ਮਾ ਲਾ ਦਵੇਂ, ਤੂੰ ਚਾਹੇ ਪਿੰਗਲੇ ਪਹਾੜੀ ਚੜਾ ਦਵੇਂ, ਸਾਰੇ ਜੱਗ ਤੇ ਹੁਕਮ ਤੇਰਾ ਚੱਲੇ ਦਾਤੀਏ।
ਬੱਲੇ ਬੱਲੇ ਦਾਤੀਏ, ਬੱਲੇ ਬੱਲੇ ਦਾਤੀਏ, ਬੱਲੇ ਬੱਲੇ ਦਾਤੀਏ, ਬੱਲੇ ਬੱਲੇ।
ਪਹਿਲਾ ਭਜਨ ਸਾਡਾ ਰਿਕਾਰਡ ਕਰਿਆ ਹੈ, ਜਿਨ੍ਹਾਂ ਨੂੰ ਮਿਊਜ਼ਿਕ ਦਿੱਤਾ ਹੈ ਸਾਡੇ ਭਾਜੀ ਐਲਐਲ ਬੀਟਸ ਲੱਕੀ ਭਾਜੀ ਨੇ, ਸਾਡੇ ਲਿਖਣ ਵਾਲੇ ਭਗਤ ਜੀ ਗੋਲੀ ਮੁੱਲਾਪੁਰੀ ਜੀ, ਲਜਵਿੰਦਰ ਜੀ।
ਕਰਮਾਂ ਦੇ ਮਾਰਿਆਂ ਨੂੰ ਕਦਮਾਂ 'ਚ ਥਾਂ ਦੇ, ਦੀਦ ਦੇ ਪਿਆਸਿਆਂ ਨੂੰ ਠੰਡੀ ਮਿੱਠੀ।
ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਮੌਜੂਦ ਪ੍ਰਾਚੀਨ ਮੰਦਿਰ ਮਾਤਾ ਜੈਂਤੀ ਦੇਵੀ ਦਾ, ਜਿੱਥੇ ਕਿ ਅੱਜ ਨਵਰਾਤਰਿਆਂ ਦੇ ਸ਼ੁਭ ਮੌਕੇ ਦੇ ਉੱਤੇ ਮਾਤਾ ਦੀ ਭੇਟ ਭਗਤਾਂ ਦੇ ਵੱਲੋਂ ਰਿਲੀਜ਼ ਕੀਤੀ ਗਈ ਹੈ। ਸੋ ਇਸ ਜੋ ਨਵਰਾਤਰੇ ਨੂੰ ਲੈ ਕੇ ਜਿਹੜੀ ਇਹ ਭੇਟ ਰਾਹੁਲ ਵਰਮਾ ਦੇ ਵੱਲੋਂ ਗਾਈ ਗਈ ਹੈ, ਉਹਨਾਂ ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਦੇ ਹਾਂ ਰਾਹੁਲ ਵਰਮਾ ਜੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਇਹ ਭੇਟ ਗਾਈ ਗਈ ਹੈ। ਰਾਹੁਲ ਜੀ, ਅੱਜ ਨਵਰਾਤਰਾ ਦੇ ਟਾਈਮ ਦੇ ਸ਼ੁਭ ਟਾਈਮ ਤੇ ਤੁਸੀਂ ਮਾਤਾ ਦੇ ਦਰਬਾਰ ਦੇ ਵਿੱਚ ਜਿਹੜੀ ਇਹ ਭੇਟ ਰਿਲੀਜ਼ ਕੀਤੀ ਹੈ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਸਭ ਨੂੰ ਜੈ ਮਾਤਾ ਦੀ ਜੀ। ਅੱਜ ਮਾਂ ਦੀ ਕਿਰਪਾ ਦੇ ਨਾਲ ਪਹਿਲਾ ਭਜਨ ਸਾਡਾ ਰਿਕਾਰਡ ਕਰਿਆ ਹੈ, ਜਿਨ੍ਹਾਂ ਨੂੰ ਮਿਊਜ਼ਿਕ ਦਿੱਤਾ ਹੈ ਸਾਡੇ ਭਾਜੀ ਐਲਐਲ ਬੀਟਸ ਲੱਕੀ ਭਾਜੀ ਨੇ ਤੇ ਸਾਡੇ ਲਿਖਣ ਵਾਲੇ ਭਗਤ ਜੀ ਗੋਲੀ ਮੁੱਲਾਪੁਰੀ ਜੀ, ਲਜਵਿੰਦਰ ਜੀ ਤੇ ਹੋਰ ਵੀ ਸਾਡੀ ਸਾਰੀ ਟੀਮ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ ਹੈ। ਅੱਜ ਮਾਂ ਦੀ ਕਿਰਪਾ ਦੇ ਨਾਲ ਭਜਨ ਬਹੁਤ ਵਧੀਆ ਰਿਲੀਜ਼ ਕਰਤਾ ਹੈ ਅਸੀਂ। ਬਾਕੀ ਸਾਰਿਆਂ ਨੇ ਸਪੋਰਟ ਕਰਨੀ ਹੈ, ਮਾਂ ਦੀ ਕਿਰਪਾ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ। ਜੈ ਮਾਤਾ ਦੀ।
ਇੱਦਾਂ ਕਾਫੀ ਸਮੇਂ ਤੋਂ ਤੁਸੀਂ ਜਾਗਰਣ, ਚੌਂਕੀਆਂ, ਕੀਰਤਨ ਜੋ ਕਰਦੇ ਆ ਰਹੇ ਆ, ਪਰ ਜਿਹੜਾ ਇਹ ਭੇਟ ਦਾ ਜਿਹੜਾ ਸਬੱਬ ਹੈ ਹੁਣ ਬਣਿਆ ਹੈ।
ਇਹ ਦੇਖੋ ਜੀ, ਇਹ ਤਾਂ ਮਾਂ ਦੀ ਕਿਰਪਾ ਹੈ, ਜਦ ਉਹਨਾਂ ਦਾ ਹੁਕਮ ਹੋਣਾ ਹੈ ਉਦੋਂ ਹੀ ਆਪਣੇ ਕੰਮ ਹੋਣੇ ਆ, ਕਿਉਂਕਿ ਮਾਂ ਦੀ ਕਿਰਪਾ ਦੇ ਬਿਨਾਂ ਪੱਤਾ ਵੀ ਨਹੀਂ ਹਿਲ ਸਕਦਾ। ਜਦ ਮਾਂ ਦੀ ਕਿਰਪਾ ਹੋਈ, ਅੱਜ ਦਿਨ ਚੜ੍ਹਿਆ ਹੈ ਤੇ ਅੱਜ ਅਸੀਂ ਇਹ ਕੈਸਟ ਰਿਲੀਜ਼ ਕਰੀ ਹੈ।
ਇਹ ਪਹਿਲੀ ਭੇਟ ਹੈ ਕਿ ਇਹ ਤੋਂ ਪਹਿਲਾਂ ਵੀ ਭੇਟ ਆਈ ਹੈ ਤੁਹਾਡੀ?
ਇਹ ਪਹਿਲੀ ਭੇਟ ਹੈ, ਪਰ ਆਉਣ ਵਾਲੇ ਨਵੇਂ ਸਾਲ ਦੇ ਵਿੱਚ ਨਵਰਾਤਰੇ ਦੇ ਵਿੱਚ ਸਾਡੀ ਦੋ ਤਿੰਨ ਭੇਟਾਂ ਹੋਰ ਰਿਲੀਜ਼ ਹੋ ਰਹੀਆਂ, ਜਿਨ੍ਹਾਂ ਨੂੰ ਸਾਡੇ ਲੱਕੀ ਭਾਜੀ ਐਲਐਲ ਬੀਟਸ ਇਹ ਰਿਕਾਰਡ ਕਰਨਗੇ ਤੇ ਸਾਡੇ ਲਜਵਿੰਦਰ ਜੀ, ਇਹਨਾਂ ਦੀ ਲਿਖੀਆਂ ਗਾਈਆਂ ਹੋਈਆਂ, ਲਿਖੀਆਂ ਹੋਈਆਂ ਭੇਟਾਂ ਅਸੀਂ ਗਾਵਾਂਗੇ।
ਅੱਜ ਸੋ ਬਹੁਤ ਸੋਹਣੀ ਭੇਟ ਹੈ ਜੀ।
ਜੈ ਮਾਤਾ ਦੀ।
ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਿਓ ਅਤੇ ਇਸ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਉਹ ਨਵਰਾਤਰਿਆਂ ਦਾ ਸ਼ੁਭ ਟਾਈਮ ਹੈ, ਹਰ ਇੱਕ ਦੇ ਕੰਨਾਂ ਦੇ ਵਿੱਚ ਮਾਤਾ ਦੀ ਜਿਹੜੀ ਉਪਮਾ ਜਾਣੀ ਚਾਹੀਦੀ ਹੈ। ਫੋਟੋ ਦੇਖ ਰਿਹਾ, ਜਿਨ੍ਹਾਂ ਦੇ ਸਾਹਮਣੇ ਇਹ ਵੀਡੀਓ ਆ ਗਈ, ਉਹ ਸ਼ੇਅਰ ਜ਼ਰੂਰ ਕਰਿਓ। ਸੋ ਬੰਟੀ ਜੀ, ਜਿੱਦਾਂ ਮਾਂ ਨੇ ਅੱਜ ਤੁਹਾਡੇ ਉੱਤੇ ਕਿਰਪਾ ਕੀਤੀ ਹੈ, ਤੁਹਾਡੀ ਵਧੀਆ ਆਵਾਜ਼ ਹੈ, ਤੇ ਇਸੇ ਤਰ੍ਹਾਂ ਹੀ ਤੁਸੀਂ ਆਪਣੇ ਬੱਚੇ ਨੂੰ ਵੀ ਤਾਂ ਸਿਖਾਓਗੇ?
ਉਹ ਅੱਜ ਕੱਲ੍ਹ ਦੇ ਬੱਚੇ ਆ, ਉਹ ਗਲਤ ਕੰਮਾਂ ਦੇ ਵਿੱਚ ਵੜਦੇ ਜਾ ਰਹੇ ਆ, ਪਰ ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਬੱਚੇ ਅੱਜ ਕੱਲ੍ਹ ਦੇ ਹੈਗੇ ਆ, ਉਹ ਮਾਂ ਦਾ ਗੁਣਗਾਨ ਕਰਨ ਤੇ ਚੰਗੇ ਰਸਤੇ ਤੇ ਚੱਲਣ। ਮੇਰੀ ਇਹੀ ਕੋਸ਼ਿਸ਼ ਰਹੂਗੀ, ਮੇਰਾ ਮੁੰਡਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮਾਂ ਦਾ ਗੁਣਗਾਨ ਕਰੇ। ਜੈ ਮਾਤਾ ਦੀ। ਤੇ ਬਾਕੀ ਸਾਡੇ ਲੱਕੀ ਭਾਜੀ ਹੈ, ਇੱਧਰ ਸਾਡੇ ਅਮਨ ਸੂਫੀ ਜੀ ਹੈ, ਬਿੱਟੂ ਭਾਜੀ ਸਾਡੇ, ਲਖਵੀਰ ਲੱਖਾ ਜੀ ਮੁੱਲਾਂਪੁਰ ਤੋਂ, ਰਵੀ ਭਾਜੀ ਸਾਡੇ ਤੇ ਲਖਵਿੰਦਰ ਜੀ, ਸਾਰੇ ਪਹੁੰਚੇ ਨੇ। ਤੇ ਇਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਿ ਅੱਜ ਇਹਨਾਂ ਨੇ ਸਾਡਾ ਸਾਥ ਦਿੱਤਾ ਹੈ ਤੇ ਸਾਡਾ ਭਜਨ ਰਿਲੀਜ਼ ਕਰਵਾਇਆ।
ਬਿਲਕੁਲ ਜੀ, ਸਾਡੇ ਨਾਲ ਲਖਵਿੰਦਰ ਸਿੰਘ ਵੀ ਮੌਜੂਦ ਹੈ, ਜਿਨ੍ਹਾਂ ਦੇ ਵੱਲੋਂ ਇਹ ਮਿਊਜ਼ਿਕ ਜਿਹੜਾ ਬਣਾਇਆ ਗਿਆ, ਤਿਆਰ ਕੀਤਾ ਗਿਆ ਹੈ। ਭਾਜੀ, ਜਿਹੜਾ ਇਹ ਮਿਊਜ਼ਿਕ ਤਿਆਰ ਕੀਤਾ, ਕਿੰਨਾ ਕੁ ਸਮਾਂ ਲੱਗਿਆ ਤੁਹਾਨੂੰ ਤੇ ਕਿੱਦਾਂ ਤੁਸੀਂ ਇਹ ਜਿਹੜਾ ਇਹ ਮਿਊਜ਼ਿਕ ਬਣਾਇਆ?
ਭਾਜੀ, ਸਭ ਨੂੰ ਜੈ ਮਾਤਾ ਦੀ ਜੀ। ਭਜਨ ਬਹੁਤ ਵਧੀਆ ਹੈ ਜੀ ਇਹ। ਇਹਦਾ ਮਿਊਜ਼ਿਕ ਬਣਾਉਣ ਨੂੰ ਵੀ ਬੜਾ ਥੋੜਾ ਲੱਗਿਆ ਟਾਈਮ ਸਾਨੂੰ, 15 ਤੋਂ 20 ਦਿਨ ਤੁਹਾਨੂੰ ਪਤਾ ਲੱਗ ਹੀ ਜਾਂਦੇ ਆ ਨਾ ਸਭ ਕੁਝ ਕਰਨ ਨੂੰ। ਤੇ ਵੀਡੀਓ ਵੀ ਬਹੁਤ ਸੋਹਣਾ ਬਣਿਆ ਹੋਇਆ ਹੈ। ਸਭ ਨੂੰ ਗੁਜ਼ਾਰਿਸ਼ ਹੈ ਜੀ ਵੀ ਇਹ ਭਜਨ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਪੂਰਾ ਦੇਖਿਓ ਵੀਡੀਓ।
ਲੱਕੀ ਵੀਰ ਜੀ, ਪਹਿਲਾਂ ਵੀ ਤੁਹਾਡੇ ਜਿਹੜੇ ਭੇਟਾਂ ਜਾਂ ਗਾਣੇ ਆਉਂਦੇ ਰਹਿੰਦੇ ਆ, ਤੁਸੀਂ ਆਪਣਾ ਜਿਹੜਾ ਕੈਰੀਅਰ ਮਿਊਜ਼ਿਕ ਦਾ ਉਹ ਕਿੱਥੋਂ ਸ਼ੁਰੂ ਕੀਤਾ?
ਮਿਊਜ਼ਿਕ ਦਾ ਕੈਰੀਅਰ ਜੀ ਮੈਂ ਐਜ ਏ ਮਿਊਜ਼ੀਸ਼ੀਅਨ ਸ਼ੁਰੂ ਕੀਤਾ ਸੀਗਾ ਜੀ। ਹਾਂਜੀ, ਮੈਂ ਸਾਰੇ ਸਿੰਗਰਾਂ ਨਾਲ ਐਜ ਏ ਰਿਦਮਿਸਟ ਪਲੇ ਕਰਦਾ ਰਿਹਾ, ਪਰ ਉਹ ਤੋਂ ਬਾਅਦ ਮਾਤਾ ਰਾਣੀ ਨੇ ਐਸੀ ਬਾਂਹ ਫੜੀ ਹੈ ਜੀ, ਇੱਧਰ ਨੂੰ ਵੀ ਮਾਤਾ ਰਾਣੀ ਨੇ ਮਿਊਜ਼ਿਕ ਵੱਲ ਨੂੰ ਵੀ ਖਿੱਚਿਆ ਜੀ। ਹੁਣ ਇੱਧਰ ਨੂੰ ਕਰ ਰਹੇ ਹਾਂ ਜੀ ਰੈਗੂਲਰ।
ਲਖਵੀਰ ਸਿੰਘ ਜੀ ਮੁੱਲਾਂਪੁਰ ਤੋਂ ਨਾਲ ਹੈ ਜੀ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਲੱਖਾ ਜੀ, ਤੁਸੀਂ ਵੀ ਜਗਰਾਤੇ ਚੌਂਕੇ ਕੀਰਤਨਾਂ ਦੇ ਵਿੱਚ ਗਾਉਂਦੇ ਰਹਿੰਦੇ। ਅੱਜ ਤੁਹਾਡੇ ਜਿਹੜੇ ਸਾਥੀ ਦੀ ਭੇਟ ਆਈ ਹੈ, ਪਹਿਲੀ ਭੇਟ ਆਈ ਹੈ, ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ?
ਸਭ ਤੋਂ ਪਹਿਲਾਂ ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਤੇ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਰਾਹੁਲ ਵਰਮਾ ਬੰਟੀ ਜੀ ਨੇ ਇੱਕ ਬਹੁਤ ਹੀ ਸੁੰਦਰ ਭਜਨ ਬੱਲੇ ਬੱਲੇ ਦਾਤੀਏ ਮਾਂ ਦੇ ਚਰਨਾਂ ਦੇ ਵਿੱਚ ਰਿਲੀਜ਼ ਕੀਤਾ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਤੇ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇਹ ਨਵੇਂ-ਨਵੇਂ ਭਜਨ ਐਸੇ ਤਰ੍ਹਾਂ ਹੀ ਲੋਕਾਂ ਨੂੰ ਸਮਰਪਿਤ ਕਰਦੇ ਰਹਿਣਗੇ ਤੇ ਬਹੁਤ ਖੁਸ਼ੀ ਹੈ ਜੀ ਸਾਨੂੰ।
ਇਸ ਭੇਟ ਨੂੰ ਲੈ ਕੇ, ਜਿਹੜੀ ਇਹ ਭੇਟ ਹੈ ਤੁਸੀਂ ਵੀ ਸੁਣੀ ਹੈ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਸਾਰੇ ਭਗਤਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਬਹੁਤ ਸੁੰਦਰ ਭਜਨ ਹੈ ਵੀ ਸਾਡੇ ਰਾਹੁਲ ਜੀ ਵੱਲੋਂ ਗਾਇਆ ਗਿਆ ਹੈ ਤੇ ਸਾਡੇ ਮੁੱਲਾਂਪੁਰ ਤੋਂ ਹੀ ਸਾਡੇ ਰਾਜਵਿੰਦਰ ਜੀ, ਇਹਨਾਂ ਨੇ ਇਹ ਲਿਖਿਆ ਹੈ। ਤੇ ਮੈਂ ਸਾਰੇ ਭਗਤਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਸਭ ਤੋਂ ਵੱਧ ਤੋਂ ਵੱਧ ਇਸ ਨੂੰ ਸਪੋਰਟ ਦਿੱਤੀ ਜਾਵੇ, ਲਾਈਕ ਕੀਤਾ ਜਾਵੇ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕੀਤੇ ਜਾਣ। ਬੋਲ ਸੱਚੇ ਦਰਬਾਰ ਕੀ।
ਸੋ ਬਿਲਕੁਲ ਜੀ, ਜਦੋਂ ਕੋਈ ਵੀ ਗਾਣਾ ਜਾਂ ਭੇਟ ਸ਼ੁਰੂ ਹੁੰਦੀ ਹੈ, ਸਭ ਤੋਂ ਪਹਿਲਾਂ ਰਾਈਟਰ ਦਾ ਜਿਹੜਾ ਕੰਮ ਹੁੰਦਾ ਹੈ, ਕਿਉਂਕਿ ਰਾਈਟਰ ਤੇ ਸ਼ੁਰੂ ਹੁੰਦੀ ਹੈ। ਸੋ ਸਾਡੇ ਨਾਲ ਜਿਹੜੇ ਇਸ ਭੇਟ ਦੇ ਰਾਈਟਰ ਹੈ ਲਾਜਵਿੰਦਰ ਸਿੰਘ ਜੀ। ਗੋਲੀ ਜੀ, ਹੋਰ ਵੀ ਤੁਸੀਂ ਭੇਟਾਂ ਲਿਖੀਆਂ ਹੋਣੀਆਂ, ਇਸ ਭੇਟ ਨੂੰ ਕਿਸ ਤਰੀਕੇ ਦੇ ਨਾਲ ਲਿਖਿਆ, ਕਿਸ ਤਰ੍ਹਾਂ ਮਨ ਦੇ ਵਿੱਚ ਆਈ ਹੈ ਭੇਟ?
ਇਹ ਤਾਂ ਜੀ ਦੇਖੋ, ਮਾਂ ਮਾਈ ਦੀ ਕਿਰਪਾ ਹੈ ਜੀ। ਕੋਈ ਜਦੋਂ ਸਬੱਬ ਬਣਦਾ ਹੈ ਕਿਸੇ ਚੀਜ਼ ਦਾ ਕਿ ਇਹਨੇ ਮਾਰਕੀਟ ਦੇ ਵਿੱਚ ਆਉਣਾ ਹੈ, ਜਦੇ ਹਾਂ।
ਜਦੀ ਹੋਣਾ।
ਬਾਕੀ ਲਿਖਣੇ ਦੀ ਮੇਰੀ ਸ਼ੁਰੂ ਤੋਂ ਹੀ, ਮੈਂ ਬਚਪਨ ਤੋਂ ਹੀ ਲਿਖਦਾ, ਅੱਜ ਤੱਕ ਲਿਖੇ ਰਿਹਾ। ਕਿ ਇਹ ਬਾਈ ਜੀ ਮੇਰੇ ਕੋਲ ਆਏ ਸੀ, ਕਹਿੰਦੇ ਅਸੀਂ ਭਜਨ ਕਰਨਾ ਮਾਤਾ ਦਾ। ਮੈਂ ਕੋਈ ਗੱਲ ਨਹੀਂ ਵੀਰੇ, ਤੁਸੀਂ ਆਪਣਾ ਦੱਸ ਦਿਓ ਕਿ ਮੈਨੂੰ ਕਿੱਦਾਂ ਦਾ ਚਾਹੀਦਾ। ਮਾਂ ਮਾਈ ਦੀ ਕਿਰਪਾ ਨਾਲ ਲਿਖਤੇ ਆ ਤੇ ਅੱਜ ਰਿਲੀਜ਼ ਵੀ ਹੋ ਰਿਹਾ ਥੋੜੀ।
ਅੱਛਾ, ਤੁਸੀਂ ਅੱਜ ਤੁਹਾਡੀ ਪਹਿਲੀ ਭੇਟ ਜਿਹੜੀ ਰਿਲੀਜ਼ ਹੋਈ, ਕਿ ਇਹ ਤੋਂ ਪਹਿਲਾਂ ਵੀ ਜਿਹੜੀ ਆ ਤੁਸੀਂ?
ਤੋਂ ਪਹਿਲਾਂ ਜੀ ਬਲਬੀਰ ਬਿੱਲੂ ਤੀੜੇ ਵਾਲੇ ਨੇ।
ਅੱਛਾ।
ਅੱਛਾ, ਇੱਕ ਰਮਨ ਮੁੱਲਾਪੁਰੀ ਹੈ ਜੀ, ਬਾਬਾ ਜੀ ਦੀ ਭੇਟ ਉਹਨਾਂ ਨੇ ਗਾਈ ਹੈ।
ਅੱਛਾ, ਉਹਨਾਂ ਵੱਲੋਂ ਵੀ ਗਾਈ ਗਈ ਹੈ।
ਹਾਂਜੀ।
ਅੱਛਾ, ਜਦੋਂ ਭੇਟ ਤੁਸੀਂ ਲਿਖਦੇ ਆ, ਕੋਈ ਉੱਪਰ ਤੋਂ ਫਰਮਾਨ ਆਉਂਦਾ ਕਿ ਇਦਾਂ ਤੁਸੀਂ ਬਣਾ ਕੇ ਲਿਖਦੇ ਆ?
ਇਹ ਤਾਂ ਦੇਖੋ ਜੀ, ਕੁਦਰਤੀ ਉਹ ਹੁੰਦਾ ਜੀ।
ਕੁਦਰਤੀ।
ਹਾਂ, ਗੋਡ ਬਲੈਸ ਹੈ, ਮੈਂ ਇਹਦੇ ਵਿੱਚ ਕੁਛ ਨਹੀਂ ਪਤਾ।
ਬਿਲਕੁਲ ਜੀ, ਅੱਜ ਸ਼ੁਭ ਨਵਰਾਤਰਿਆਂ ਦੇ ਉੱਤੇ ਜਿਹੜੀ ਮਾਤਾ ਦੀ ਭੇਟ ਰਾਹੁਲ ਵਰਮਾ ਬੰਟੀ ਜੀ ਦੀ ਪਹਿਲੀ ਭੇਟ ਹੈ, ਸੋ ਤੁਸੀਂ ਵੀ ਜਿਹੜਾ ਇਸ ਨੂੰ ਪਿਆਰ ਦੇਣਾ, ਲਾਈਕ, ਕਮੈਂਟ, ਸ਼ੇਅਰ ਕਰਕੇ ਜੀ। ਇਦਾਂ ਦਾ ਮਹਿਸੂਸ ਹੋ ਰਿਹਾ ਬੰਟੀ ਜੀ ਦਾ ਅੱਜ ਪਹਿਲਾ ਜਿਹੜਾ ਰਿਕਾਰਡ, ਪਹਿਲੀ ਭੇਟ ਜਿਹੜੀ ਇਹਨਾਂ ਦੇ ਵੱਲੋਂ ਰਿਲੀਜ਼ ਕੀਤੀ ਗਈ ਹੈ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਸਭ ਤੋਂ ਪਹਿਲਾਂ ਜੈ ਮਾਤਾ ਦੀ ਸਾਰਿਆਂ ਨੂੰ। ਅੱਜ ਬਹੁਤ ਖੁਸ਼ੀ ਵਾਲਾ ਦਿਨ ਹੈ, ਮੇਰੇ ਵੀਰ ਨੇ ਬੜਾ ਸੋਹਣਾ ਗਾਇਆ ਔਰ ਬੜਾ ਅੱਛਾ ਲਾਜਵਿੰਦਰ ਭਾਈ ਨੇ ਲਿਖਿਆ ਹੋਇਆ, ਐਲ ਐਲ ਬੀਟਸ ਸਾਡੇ ਲੱਖੀ ਜੀ, ਉਹਨਾਂ ਨੇ ਬਹੁਤ ਸੋਹਣਾ ਮਿਊਜ਼ਿਕ ਦਿੱਤਾ। ਔਰ ਨਵਰਾਤਰਿਆਂ ਦੇ ਸ਼ੁਭ ਅਵਸਰ ਤੇ ਅਸੀਂ ਚਾਹੁੰਦੇ ਹਾਂ ਵੀ ਨਵਾਂ ਤੇ ਨਵਾਂ ਭਜਨ ਅਸੀਂ ਸੁਣੀਏ ਤੇ ਅਸੀਂ ਵੀ ਅੱਗੇ ਗਾਈਏ। ਇਹ ਭਜਨ ਬੜਾ ਅੱਛਾ, ਬੜਾ ਪਿਆਰਾ ਹੈ ਔਰ ਮੇਰੀ ਪੂਰੀ ਕੋਸ਼ਿਸ਼ ਰਹੇਗੀ, ਮੈਂ ਵੀ ਜਗਰਾਤਾ 'ਚ ਹੁਣ ਕੰਟੀਨਿਊ ਲਗਾਤਾਰ ਮਾਂ ਮਾਈ ਦੀ ਹਾਜ਼ਰੀਆਂ ਲਾਣੀਆਂ, ਮੈਂ ਵੀ ਗਾਵਾਂਗਾ ਇਹਨੂੰ। ਬਹੁਤ ਖੁਸ਼ੀ ਦਾ ਦਿਨ ਅੱਜ। ਔਰ ਮੈਂ ਜਿੰਨੇ ਵੀ ਮੇਰੇ ਵੀਰ ਮੇਰੇ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੇਅਰ, ਲਾਈਕ ਐਂਡ ਕਮੈਂਟਸ ਵੱਧ ਤੋਂ ਵੱਧ ਸਾਰਿਆਂ ਨੇ ਕਰਨਾ ਜੀ, ਸਪੋਰਟ ਕਰਨੀ ਪੂਰੀ ਸਾਡੇ ਵੀਰ ਨੂੰ, ਰਾਹੁਲ ਵਰਮਾ ਨੂੰ। Thank you.
ਨਾਲ ਰਵੀ ਜੀ ਵੀ ਮੌਜੂਦ ਹੈ ਜੀ। ਰਵੀ ਜੀ, ਅੱਜ ਬੰਟੀ ਜੀ ਦੀ ਜਿਹੜੀ ਭੇਟ ਰਿਲੀਜ਼ ਹੋਈ ਹੈ, ਪਹਿਲੀ ਭੇਟ ਹੈ, ਕਿੱਦਾਂ ਦਾ ਮਹਿਸੂਸ ਹੋ ਰਿਹਾ? ਤੁਸੀਂ ਫੀਲਡ ਦੇ ਵਿੱਚ ਮਿਲਦੇ ਰਹਿੰਦੇ ਆ।
ਸਾਨੂੰ ਬਹੁਤ ਅੱਛਾ ਲੱਗਿਆ ਜੀ, ਸਾਡੇ ਬੰਟੀ ਭਾਈ ਦੀ ਭੇਟ ਆਈ ਹੈ। ਮਾਤਾ ਰਾਣੀ ਨੂੰ ਤਰੱਕੀ ਦੇਵੇ ਜੀ। ਇਹ ਭੇਟ ਨੂੰ ਵੱਧ ਚੜ੍ਹ ਕੇ ਸਪੋਰਟ ਕਰੋ ਜੀ ਸਾਰੇ ਜਣੇ ਮਿਲ ਕੇ। ਜੈ ਮਾਤਾ ਦੀ ਜੀ, ਜੈ ਮਾਤਾ ਦੀ।
ਤਾਂ ਸਾਰਿਆਂ ਨੂੰ ਜੈ ਮਾਤਾ ਦੀ ਜੀ। ਮੈਂ ਸਾਰੇ ਵੀਰਾਂ ਨੂੰ ਇਹ ਬੇਨਤੀ ਕਰਾਂਗਾ, ਸਾਰਿਆਂ ਨੂੰ, ਪਹਿਲਾਂ ਤਾਂ ਬੰਟੀ ਜੀ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ ਕਿ ਇਹਨਾਂ ਦਾ ਮਹਾਰਾਣੀ ਨੇ ਅੱਜ ਭਜਨ ਰਿਲੀਜ਼ ਕਰਵਾਇਆ ਹੈ। ਤੇ ਮੈਂ ਜਿੰਨੇ ਵੀ ਹੈ ਸਾਰਿਆਂ ਨੂੰ ਕਹਾਂਗਾ ਕਿ ਇਸ ਭਜਨ ਨੂੰ ਲਾਈਕ ਕੀਤਾ ਜਾਵੇ ਔਰ ਸਾਡੇ ਬੰਟੀ ਜੀ ਨੂੰ ਸਾਰੇ ਆਸ਼ੀਰਵਾਦ ਦੇਣ। ਬੋਲ ਸਾਚੇ ਦਰਬਾਰ ਕੀ ਜੈ।
ਸੋ ਬੜੀ ਖੁਸ਼ੀ ਹੋ ਰਹੀ ਹੈ ਜੀ। ਰਾਹੁਲ ਵਰਮਾ ਬੰਟੀ ਜਿਹੜੇ ਮੁੱਲਾਪੁਰ ਗਰੀਬਦਾਸ ਦੇ ਰਹਿਣ ਵਾਲੇ ਹੈ, ਇਹਨਾਂ ਦੀ ਸਾਰੀ ਟੀਮ ਦੇ ਵੱਲੋਂ ਬੜੀ ਮਿਹਨਤ ਕੀਤੀ ਗਈ ਹੈ ਇਸ ਭੇਟ ਨੂੰ, ਕਿਉਂਕਿ ਕੋਈ ਵੀ ਜਦੋਂ ਚੀਜ਼ ਕਰਦੇ ਹੈ ਤਾਂ ਉਹਦੇ ਵਿੱਚ ਇੱਕ ਬੰਦੇ ਦਾ ਹੱਥ ਨਹੀਂ ਹੁੰਦਾ, ਕਈ ਬੰਦਿਆਂ ਦਾ ਹੱਥ ਹੁੰਦਾ। ਕੋਈ ਮਿਊਜ਼ਿਕ ਬਣਾਉਂਦਾ ਹੈ, ਕਿਸੇ ਨੇ ਲਿਖੀ ਹੁੰਦੀ ਹੈ, ਕੋਈ ਵੀਡੀਓ ਡਾਇਰੈਕਟ ਕਰਦਾ ਹੈ, ਤੇ ਸਾਰੀ ਟੀਮ ਜਦੋਂ ਕੰਮ ਕਰਦੀ ਹੈ ਤਾਂ ਤੁਹਾਡੇ ਸਾਹਮਣੇ ਜਿਹੜੀ ਕੋਈ ਚੀਜ਼ ਲੈ ਕੇ ਆਉਂਦੇ, ਗੀਤ ਹੋਵੇ ਭਾਵੇਂ ਭੇਟ ਹੋਵੇ। ਸੋ ਇੱਕ ਵਾਰੀ ਫੇਰ ਅਸੀਂ ਬੰਟੀ ਜੀ ਨੂੰ ਵਧਾਈਆਂ ਦੇਣਾ ਚਾਹੁੰਦੇ ਆ। ਬੰਟੀ।
ਤੂੰ ਚਾਹੇ ਗੂੰਗਿਆਂ ਨੂੰ ਬੋਲਣ ਮਾ ਲਾ ਦਵੇਂ, ਤੂੰ ਚਾਹੇ ਪਿੰਗਲੇ ਪਹਾੜੀ ਚੜ੍ਹਾ ਦਵੇਂ। ਸਾਰੇ ਜੱਗ ਤੇ ਹੁਕਮ ਤੇਰਾ ਚੱਲੇ ਦਾਤੀਏ, ਜੱਗ ਤੇ ਹੁਕਮ ਤੇਰਾ ਚੱਲੇ ਦਾਤੀਏ। ਸਾਡੀ ਵੀ ਕਰਾ ਦੇ ਬੱਲੇ ਬੱਲੇ ਦਾਤੀਏ, ਸਾਡੀ ਵੀ ਕਰਾ ਦੇ ਬੱਲੇ ਬੱਲੇ ਦਾਤੀਏ, ਬੱਲੇ ਬੱਲੇ ਦਾਤੀਏ, ਬੱਲੇ ਬੱਲੇ ਦਾਤੀਏ, ਬੱਲੇ ਬੱਲੇ ਦਾਤੀਏ, ਬੱਲੇ ਬੱਲੇ ਦਾਤੀਏ। ਹੱਥ ਜੋੜ ਖੜਾ ਮੁੱਲਾਂਪੁਰੀ ਦਰ ਆਣ ਕੇ, ਲਿਖੇ ਲਜਵਿੰਦਰ ਭੇਟਾਂ ਸੱਚ ਤੇਰਾ ਜਾਣ ਕੇ। ਹੱਥ ਜੋੜ ਖੜਾ ਮੁੱਲਾਂਪੁਰੀ ਦਰ ਆਣ ਕੇ, ਲਿਖੇ ਲਜਵਿੰਦਰ ਭੇਟਾਂ ਸੱਚ ਤੇਰਾ ਜਾਣ ਕੇ। ਅਸੀਂ ਦੁਨੀਆ ਦੀ ਭੀੜ ਵਿੱਚ ਕੱਲੇ ਦਾਤੀਏ, ਦੁਨੀਆ ਦੀ ਭੀੜ ਵਿੱਚ ਕੱਲੇ ਦਾਤੀਏ। ਸਾਡੀ ਵੀ ਕਰਾ ਦੇ ਬੱਲੇ ਬੱਲੇ ਦਾਤੀਏ, ਸਾਡੀ ਵੀ ਕਰਾ ਦੇ ਬੱਲੇ ਬੱਲੇ ਦਾਤੀਏ, ਬੱਲੇ ਬੱਲੇ ਦਾਤੀਏ, ਬੱਲੇ ਬੱਲੇ ਦਾਤੀਏ, ਬੱਲੇ ਬੱਲੇ ਦਾਤੀਏ, ਓ ਬੱਲੇ ਬੱਲੇ ਦਾਤੀਏ। ਜੈਕਾਰਾ ਜੈਂਤੀ ਦੇਵੀ ਦਾ, ਜੈਕਾਰਾ ਜੋਤਾਂ ਵਾਲੀ ਦਾ, ਸਾਰੇ।